ਕਪੂਰਥਲਾ ਦੇ ਵਿੱਚ ਹੈ ਇੱਕੋ ਜਿਹਾ ਮੰਦਿਰ ਜਿਸ ਦਾ ਸਬੰਧ ਹੈ ਪਾਕਿਸਤਾਨ ਦੇ ਨਾਲ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਕਪੂਰਥਲਾ ਦੇ ਪਿੰਡ ਸ਼ੇਖੂਪੁਰਾ ਦੀ। ਇਹ ਮੰਦਿਰ ਹੈ ਮਾਤਾ ਭੱਦਰਕਾਲੀ ਜੀ ਦਾ। ਇਸ ਮੰਦਿਰ ਨੂੰ ਬਣੇ ਅਠੱਤਰ ਸਾਲ ਹੋ ਗਏ ਹਨ। ਜੇ ਆਪਾਂ ਗੱਲ ਕਰੀਏ ਮਾਂ ਭੱਦਰਕਾਲੀ ਜੀ ਦੀ ਮੂਰਤੀ ਦੀ, ਮੰਦਿਰ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਇਹ ਮਾਂ ਭੱਦਰਕਾਲੀ ਜੀ ਦੀ ਮੂਰਤੀ ਲਾਹੌਰ ਤੋਂ ਆਈ ਸੀ ਤੇ ਇਸ ਪਿੰਡ ਸ਼ੇਖੂਪੁਰ ਮੰਦਿਰ ਦੇ ਵਿੱਚ ਸਥਾਪਿਤ ਕੀਤੀ ਗਈ ਸੀ ਤੇ ਉਦੋਂ ਤੋਂ ਹੀ ਮੇਲਾ ਮਾਂ ਭੱਦਰਕਾਲੀ ਜੀ ਦਾ ਚੱਲਦਾ ਆ ਰਿਹਾ ਹੈ। ਹੁਣ ਵੀ ਬਾਈ ਅਤੇ ਤੇਈ ਮਈ ਨੂੰ ਇਹ ਮੇਲਾ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਅਤੇ ਪੰਜਾਬ ਦੇ ਹਰ ਕੋਨੇ 'ਚੋਂ ਇੱਥੇ ਇਸ ਮੇਲੇ ਤੇ ਪਹੁੰਚਦੀਆਂ ਹਨ ਅਤੇ ਮਾਂ ਭੱਦਰਕਾਲੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਇੱਥੇ ਦੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਮੰਦਿਰ ਦੇ ਵਿੱਚ ਹਰ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਅੱਜ ਮਾਂ ਭੱਦਰਕਾਲੀ ਮੰਦਿਰ ਦੇ ਵਿੱਚ ਦੁਰਗਾ ਸਤੁਤੀ ਦਾ ਪਾਠ ਕਰਵਾਇਆ ਗਿਆ। ਉਚੇਚੇ ਤੌਰ ਤੇ ਕਾਂਗਰਸ ਐਮਐਲਏ ਰਾਣਾ ਗੁਰਜੀਤ ਸਿੰਘ ਮਹਾਮਾਈ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਛਮ ਛਮ ਨੱਚਦਾ ਤੇਰੇ ਵੇੜੇ।
ਅਸੀਂ ਕਾਲੀਆ ਪਰਿਵਾਰ ਵੱਲੋਂ ਸਭ ਤੋਂ ਪਹਿਲਾਂ ਸਾਡੇ ਬਜ਼ੁਰਗਾਂ ਨੇ ਇੱਥੇ ਮੰਦਰ ਮੂਰਤੀ ਸਥਾਪਨਾ ਕਰਾਈ ਔਰ ਇਸ ਮੰਦਰ ਪਹਿਲੋਂ ਕੱਚਾ ਸੀ। ਉਸ ਤੋਂ ਬਾਅਦ ਠਾਕਰ ਦਾਸ ਮਹਿਰਾ ਜੋ ਲਾਹੌਰ ਤੋਂ ਆਏ ਸੀ, ਉਹਨਾਂ ਨੇ ਆਵਾਜ਼ ਆਈ ਉਹਨਾਂ ਨੂੰ, ਉਹਨਾਂ ਨੇ ਮੰਦਰ ਪੱਕਾ ਕਰਾਇਆ ਸੀ। ਛੋਟਾ ਜਿਹਾ ਮੰਦਰ ਹੁੰਦਾ ਸੀ ਪਹਿਲੋਂ। ਉਸ ਤੋਂ ਬਾਅਦ ਫਿਰ ਸਾਡੇ ਬਜ਼ੁਰਗਾਂ ਨੇ ਜਗਰਾਤੇ ਕਰ ਕਰਕੇ, ਪੈਸੇ ਇਕੱਠੇ ਕਰਕੇ ਉਹ ਜਗ੍ਹਾ ਮਤਲਬ ਥੋੜਾ ਥੋੜਾ ਮੰਦਰ ਵਧਾਉਣਾ ਸ਼ੁਰੂ ਕੀਤਾ। ਇੱਦਾਂ ਦਾ ਲੋਕ ਮਿਲਦੇ ਗਏ ਨਾਲ ਤੇ ਜਿਹੜਾ ਹੈਗਾ ਹੁਣ ਇਸ ਵੇਲੇ ਵਿਸ਼ਾਲ ਮੇਲਾ ਭੱਦਰਕਾਲੀ ਲੱਗਦਾ ਵਾ। ਅਸੀਂ ਘੱਟੋ ਘੱਟ ਪਚਵੰਜਾ ਸਾਲ ਤੋਂ, ਸਤਾਹਠ ਸਾਲ ਦੀ ਉਮਰ ਆ ਮੇਰੀ, ਤੇ ਪਚਵੰਜਾ ਛਪੰਜਾ ਸਾਲ ਤੋਂ ਮੈਂ ਇੱਥੇ ਮੰਦਰ 'ਚ ਸੇਵਾ ਕਰਦੇ ਹਾਂ। ਸਾਡੇ ਬਜ਼ੁਰਗ ਵੀ ਕਰਦੇ ਸੀ, ਅਸੀਂ ਵੀ ਹੁਣ ਕਰਦੇ ਹਾਂ। ਮਾਤਾ ਦੀ ਕਿਰਪਾ ਜੀ।
ਓਮਕਾਰ ਕਾਲੀਆ ਜੀ, ਸਪੋਕਸਮੈਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ।
ਕਾਲੀਆ ਜੀ, ਕੀ ਕਹਿਣਾ ਚਾਹੋਗੇ ਇਸ ਮੰਦਿਰ ਬਾਰੇ ਤੇ ਅਠੱਤਰਵਾਂ ਮੇਲਾ ਜਿਹੜਾ ਵਾ ਉਹ ਅ, ਸ਼ੁਰੂ ਹੋ ਚੁੱਕਾ ਹੈ?
ਬਿਲਕੁਲ ਸਹੀ ਗੱਲ ਜੀ। ਅੱਜ ਅਸੀਂ ਸਿੱਧ ਸ਼ਕਤੀ ਪੀਠ ਸ਼੍ਰੀ ਮਾਂ ਭੱਦਰਕਾਲੀ ਜੀ ਦਰਬਾਰ ਦੇ ਅੱਗੇ ਖੜੇ ਹਾਂ।
ਇਹ ਮੇਲੇ ਦੀ ਜਿੰਨੀ ਮਹਾਨਤਾ ਵਾ, ਜਿੰਨੀ ਜਿੰਨੀ ਗੱਲ ਕਰ ਲਈਏ ਉਨੀ ਹੀ ਛੋਟੀ ਆ, ਕਿਉਂਕਿ ਇਹ ਸਿੱਧ ਸ਼ਕਤੀ ਪੀਠ ਜਿਹੜੀ ਮਾਂ ਭੱਦਰਕਾਲੀ ਦੀ ਇੱਥੇ ਪਿੰਡੀ ਆ, ਇਹ ਪਾਕਿਸਤਾਨ ਤੋਂ ਸਾਡੇ ਬਜ਼ੁਰਗਾਂ ਨੇ ਇੱਥੇ ਲਿਆ ਕੇ ਰੱਖੀ ਸੀ, ਪ੍ਰਗਟ ਹੋਈ ਸੀ ਇੱਥੇ ਮਤਲਬ, ਤੇ ਉਦੋਂ ਤੋਂ ਇਹ ਅਠੱਤਰ ਸਾਲ ਤੋਂ ਇਹ ਮੇਲਾ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਵਾ। ਇਸ ਕਰਕੇ ਅਸੀਂ ਸਮੂਹ ਸ਼ੇਖੂਪੁਰ ਕਪੂਰਥਲਾ ਨਿਵਾਸੀ ਸਾਰੇ ਦੇਸ਼ ਵਾਸੀਆਂ ਨੂੰ ਇਸ ਮੇਲੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਆਸ ਕਰਦੇ ਹਾਂ ਵੀ ਇਹ ਮੇਲਾ ਦਿਨ ਦੁਗਣੀ ਰਾਤ ਚੁਗਣੀ ਕਰੇ ਤੇ ਮਹਾਮਾਈ ਦੀ ਕਿਰਪਾ ਸਾਰਿਆਂ ਉੱਪਰ ਇਹਦੀ ਬਣੀ ਰਹੇ।
ਮੈਂ ਸ਼ੇਖੂਪੁਰ ਭੱਦਰਕਾਲੀ ਮਾਤਾ ਮੇਲਾ ਕਮੇਟੀ ਦਾ ਜਨਰਲ ਸੈਕਟਰੀ ਤੇ ਹੋਣ ਦੇ ਨਾਤੇ ਮਾਂ ਦੇ ਆਸ਼ੀਰਵਾਦ ਨਾਲ ਬਹੁਤ ਵਧੀਆ ਮੇਲਾ ਚੱਲ ਰਿਹਾ। ਇਹ ਅਠੱਤਰਵਾਂ ਮੇਲਾ ਮਹਾਮਾਈ ਦਾ ਆਸ਼ੀਰਵਾਦ ਨਾਲ ਸਾਰੀ ਸੰਗਤਾਂ ਬਹੁਤ ਅੱਜ ਹੁੰਮ ਹੁਮਾ ਕੇ ਆ ਰਹੀਆਂ। ਬਹੁਤ ਵਧੀਆ ਰੌਣਕ ਲੱਗੀ। ਦੇਖੋ ਮਾਂ ਦੇ ਪੰਡਾਲ ਕਿੰਨੇ ਸੋਹਣੇ ਸਜੇ ਆ। ਹਰ ਇੱਕ ਬੰਦੇ ਨੂੰ ਉਤਸ਼ਾਹ ਵਾ, ਹਰ ਇੱਕ ਬੰਦੇ ਦੇ ਮਨ ਵਿੱਚ ਖੁਸ਼ੀ ਹੈ ਕਿ ਮਾਂ ਦਾ ਮੇਲਾ। ਠੀਕ ਹੈ ਜੀ, ਇੱਥੇ ਸਾਰੇ ਸਾਰੇ ਧਰਮਾਂ ਦੇ ਬੰਦੇ ਆ ਕੇ ਨਤਮਸਤਕ ਹੁੰਦੇ ਆ ਤੇ ਬਹੁਤ ਵਧੀਆ ਮੇਲੇ ਦੀ ਰੌਣਕਾਂ ਲੱਗੀਆਂ ਆ। ਸਾਰੇ ਵੀਰ ਸਾਡੇ ਜਿੰਨੇ ਵੀ ਹੈਗੇ, ਭਾਵੇਂ ਅਕਾਲੀ, ਭਾਵੇਂ ਭਾਜਪਾ, ਭਾਵੇਂ ਜਿਹੜੇ ਮਰਜ਼ੀ ਬੰਦੇ ਆ, ਭਾਵੇਂ ਕਾਂਗਰਸੀ, ਸਾਰੇ ਬੰਦੇ ਇੱਥੇ ਰਲ ਮਿਲ ਕੇ ਹੀ ਸੇਵਾ ਕਰਦੇ ਆ। ਬਹੁਤ ਸਾਰੇ ਪਰਿਵਾਰ, ਸਾਰੇ ਜਿਵੇਂ ਆਪਣੇ ਸ਼ੇਖੂਪੁਰ ਵਾਸੀਆਂ।
ਤੇ ਕਿੰਨੇ ਦਿਨ ਮੇਲਾ ਚੱਲਦਾ?
ਹਾਂਜੀ।
ਕਿੰਨੇ ਦਿਨ ਮੇਲਾ ਚੱਲਦਾ?
ਦਿਨ ਲੱਗ ਪਿਆ ਜੀ ਮਹਾਮਾਈ ਦਾ ਮੇਲਾ ਕੋਈ ਅੱਜ ਤਕਰੀਬਨ ਅਠਾਰਾਂ ਤਰੀਕ ਦੀ, ਸਤਾਰਾਂ ਸੋਲਾਂ ਤਰੀਕ ਦਾ ਸੀਗਾ ਇਹਨਾਂ ਦਾ ਆਪਣੀ ਝੰਡੇ ਦੀ ਰਸਮ। ਅੱਜ ਮਹਾਮਾਈ ਦਾ ਦੁਰਗਾ ਸੀ, ਕੱਲ ਰਮਾਇਣ ਦੇ ਆਰੰਭ ਆ, ਪਰਸੋਂ ਵਿਸ਼ਰਾਮ ਆ। ਇੱਥੇ ਅਗਲੇ ਅਗਲੇ ਦਿਨ ਫਿਰ ਕੋਈ ਚੌਂਕੀ ਆ, ਕੋਈ ਕੁਛ ਵਾ। ਇੱਥੇ ਲਗਾਤਾਰ ਬਾਈ ਨੂੰ ਮਹਾਮਾਈ ਦੀ ਸ਼ੋਭਾ ਯਾਤਰਾ, ਤੇਈ ਨੂੰ ਮਾਂ ਦਾ ਮੇਲਾ ਹੈਗਾ ਤੇ ਰਾਤ ਨੂੰ ਉਹਨਾਂ ਦੀ ਫੇਰ ਚੌਂਕੀ ਆ। ਤੇ ਹਾਂ, ਚੌਵੀ ਤਰੀਕ ਨੂੰ ਫੇਰ ਮਾਂ ਖਾਟੂ ਸ਼ਾਮ ਜੀ ਦੀ ਚੌਂਕੀ ਆ ਤੇ ਸਾਰਾ ਦਿਨ ਤਕਰੀਬਨ ਇੰਨੇ ਦਿਨ, ਸੱਤੇ ਅੱਠੇ ਦਿਨ ਰੌਣਕਾਂ ਰਹਿਣੀਆਂ ਮਹਾਮਾਈ ਦੀਆਂ। ਇਹ ਬਹੁਤ ਵਿਸ਼ਾਲ ਮੇਲਾ ਇਸ ਵੇਲੇ ਹੋ ਗਿਆ। ਬਹੁਤ ਮਹਾਮਾਈ ਦੀ ਕਿਰਪਾ ਹੈ।